ਇਹ ਸ਼ਹੀਦੀਆਂ ਦੀ ਨੀਂਹ ਪੰਜਵੇਂ ਗੁਰੂ ਨਾਨਕ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਰੱਖ ਕੇ ਗਏ ਨੇ। ਕਿਉਂ ਕੋਈ ਡੋਲੇਗਾ ਬਈ? ਕਿੱਦਾਂ ਕੋਈ ਡੋਲ ਜੂ? ਸੁਣਿਓ, ਜਦੋਂ ਚੰਦੂ ਨੇ ਤੱਤੀ ਤਵੀ ਤੇ ਮਹਾਰਾਜ ਨੂੰ ਬਹਾਇਆ, ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਇਆ, ਧਿਆਨ ਦਿਓ, ਜੇਠ ਦਾ ਮਹੀਨਾ ਗਰਮ, ਆ ਜਿਹੜਾ ਮਹੀਨਾ ਚੱਲ ਰਿਹਾ, ਜੇਠ ਦਾ ਮਹੀਨਾ ਗਰਮ, ਅੱਗ ਗਰਮ, ਤੱਤੀ ਤਵੀ ਗਰਮ, ਸੀਸ ਤੇ ਪੈ ਰਿਹਾ ਰੇਤਾ ਗਰਮ, ਚੰਦੂ ਦਾ ਸੁਭਾਅ ਗਰਮ, ਚੰਦੂ ਦਾ ਸੁਭਾਅ ਗਰਮ, ਸੀਸ ਤੇ ਪੈ ਰਿਹਾ ਰੇਤਾ ਗਰਮ, ਤੱਤੀ ਤਵੀ ਗਰਮ। ਉਹ ਗੁਰਮੁਖੋ, ਇੰਨੀ ਤਪਸ਼ ਹੋ ਗਈ। ਉਹ ਸਾਈਂ ਮੀਆਂ ਮੀਰ ਜੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਿਆਰ ਕਰਦੇ ਸੀ, ਮਹਾਰਾਜ ਨੂੰ, ਗੁਰੂ ਅਰਜਨ ਦੇਵ ਮਹਾਰਾਜ ਨੂੰ ਪਿਆਰ ਕਰਦੇ ਨੇ। ਬ੍ਰਹਮ ਗਿਆਨੀ ਫਕੀਰ ਸੀ, ਜਿੰਦੇ ਰੋਮ ਰੋਮ ਵਿੱਚ ਸਿਮਰਨ ਚੱਲਦਾ ਸੀ, ਜਿੰਦਾ ਜਿਹੜਾ ਪਲ ਪਲ ਨਿਰੰਕਾਰ ਨੂੰ ਰਾਧਦਾ ਸੀ। ਜਦੋਂ ਤੱਤੀ ਤਵੀ ਤੇ ਬੈਠਿਆਂ ਵੇਖਿਆ ਨਾ ਮਹਾਰਾਜ ਨੂੰ, ਸੁਣਿਓ, ਜਦੋਂ ਤੱਤੀ ਤਵੀ ਤੇ ਬੈਠਿਆਂ ਵੇਖਿਆ, ਸਾਈਂ ਮੀਆਂ ਮੀਰ ਵੀ ਠੰਡਾ ਨਹੀਂ ਰਹਿ ਸਕਿਆ। ਐਡਾ ਵੱਡਾ ਫਕੀਰ ਠੰਡਾ ਨਹੀਂ ਰਹਿ ਸਕਿਆ। ਸਾਈਂ ਮੀਆਂ ਮੀਰ ਜੀ ਪਤਾ ਕੀ ਕਹਿੰਦੇ? ਕਹਿੰਦੇ ਮਹਾਰਾਜ ਮੇਰੇ ਤੋਂ ਤੁਹਾਡਾ ਇਹ ਹਾਲ ਵੇਖਿਆ ਨਹੀਂ ਜਾਂਦਾ, ਇੱਕ ਵਾਰੀ ਹੁਕਮ ਦਿਓ। ਇਹ ਗਿਆ, ਇੱਕ ਵਾਰੀ ਹੁਕਮ ਦੇ ਦਿਓ, ਮੇਰੇ ਕੋਲ ਐਡੀ ਪਾਵਰ, ਐਡੀ ਸਮਰੱਥਾ ਹੈ, ਮੈਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿੰਦਾ, ਤੁਸੀਂ ਹੁਕਮ ਕਰੋ ਮਹਾਰਾਜ, ਮੈਂ ਬਰਬਾਦ ਕਰਕੇ ਰੱਖ ਦਿਆਂਗਾ ਚੰਦੂ ਨੂੰ, ਤੁਹਾਨੂੰ ਤੱਤੀ ਤਵੀ ਤੇ ਬਹਾਇਆ ਹੈ। ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਸਾਈਂ ਜੀ ਤੁਹਾਨੂੰ ਇੱਕ ਬੇਨਤੀ ਕਰੀਏ। ਦੱਸੋ ਮਹਾਰਾਜ। ਕਹਿੰਦੇ ਜਿੱਦਣ ਤੁਸੀਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਸ਼੍ਰੀ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ ਮਹਾਰਾਜ ਨੇ। ਜਿੱਦਣ ਤੁਸੀਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਮੈਂ ਵੀ ਉੱਥੇ ਹੀ ਖੜਾ ਸੀ। ਜਦੋਂ ਤੁਸੀਂ ਇੱਟ ਰੱਖੀ, ਜਦੋਂ ਇੱਟ ਰੱਖੀ ਤੁਸੀਂ, ਮੈਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਇੱਟ ਸਿੱਧੀ ਰੱਖੋ ਜਾਂ ਪੁੱਠੀ ਰੱਖੋ। ਨਾ ਮਹਾਰਾਜ, ਤੁਸੀਂ ਨਹੀਂ ਬੋਲੇ। ਜਿੱਦਾਂ ਨੀਂਹ ਤੁਹਾਡਾ ਦਿਲ ਕੀਤਾ ਤੁਸੀਂ ਉਵੇਂ ਰੱਖੀ, ਮੈਂ ਕੁਛ ਨਹੀਂ ਬੋਲਿਆ। ਕਹਿੰਦੇ ਹਾਂ ਮਹਾਰਾਜ। ਉਸ ਵੇਲੇ ਗੁਰੂ ਅਰਜਨ ਦੇਵ ਸਾਹਿਬ ਆਖਣ ਲੱਗੇ, ਸਾਈਂ ਜੀ ਅੱਜ ਮੈਂ ਤੱਤੀ ਤਵੀ ਤੇ ਬੈਠਾ, ਤੁਸੀਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾਉਣ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਕਹਿੰਦਾ ਤੁਸੀਂ ਵੀ ਅੱਜ ਨਾ ਬੋਲੋ। ਮਹਾਰਾਜ ਉਹ ਹਰਮੰਦਰ ਸਾਹਿਬ ਦੀ ਨੀਂਹ ਸੀ, ਉਹ ਹਰਮੰਦਰ ਸਾਹਿਬ ਦੀ ਨੀਂਹ ਰੱਖੀ, ਤੁਸੀਂ ਤਾਂ ਨਹੀਂ ਬੋਲੇ। ਤੱਤੀ ਤਵੀ ਤੇ ਬੈਠੇ ਹੋ, ਮੈਂ ਕਿਉਂ ਨਾ ਬੋਲਾਂ? ਮਹਾਰਾਜ ਆਖਣ ਲੱਗੇ, ਕਹਿੰਦੇ ਤੁਸੀਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀ ਸਾਈਂ ਮੀਆਂ ਮੀਰ ਜੀ, ਮੈਂ ਅੱਜ ਸ਼ਹੀਦੀਆਂ ਦੀ ਨੀਂਹ ਰੱਖਣ ਲੱਗਿਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਂ ਅੱਜ ਸ਼ਹੀਦੀਆਂ ਦੀ ਨੀਂਹ ਰੱਖਣ ਲੱਗਾ। ਅੱਛਾ ਮਹਾਰਾਜ, ਆਪਣੇ ਸਿੱਖਾਂ ਨੂੰ, ਆਪਣੇ ਪਿਆਰਿਆਂ ਨੂੰ ਮੈਂ ਕੱਲਾ ਕਹਿਣਾ ਨਹੀਂ ਵੀ ਭਾਣਾ ਮੰਨੋ, ਭਾਣੇ 'ਚ ਰਹੋ। ਸਾਨੂੰ ਸਤਿਗੁਰ ਕਹਿ ਕੇ ਨਹੀਂ ਗਏ ਭਾਣੇ 'ਚ ਰਹੋ, ਭਾਣਾ ਮੰਨੋ। ਤੱਤੀ ਤਵੀ ਤੇ ਬਹਿ ਕੇ, ਤੱਤੀ ਰੇਤਾ ਸੀਸ ਤੇ ਪਵਾ ਕੇ ਇਹ ਦੱਸ ਕੇ ਗਏ ਨੇ ਵੀ ਭਾਣਾ ਐ ਮੰਨੀਦਾ। ਇਹ ਦੱਸਿਆ ਮਹਾਰਾਜ ਨੇ। ਤੇ ਸਾਧ ਸੰਗਤ ਜੀ, ਇਹ ਗੁਰੂ ਅਰਜਨ ਦੇਵ ਮਹਾਰਾਜ ਨੇ ਐਸੀ ਸ਼ਹੀਦੀਆਂ ਦੀ ਨੀਂਹ ਰੱਖੀ, ਫਿਰ ਭਾਵੇਂ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਧੜ ਤੋਂ ਜੁਦਾ ਕਰਨ ਦੀ ਗੱਲ ਹੋਵੇ, ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੋਹ ਕੋਹ ਕੇ ਜਮੂਰਾਂ ਨਾਲ ਮਾਸ ਨੋਚ ਨੋਚ ਕੇ ਸ਼ਹੀਦ ਕਰਨ ਦੀ ਗੱਲ ਹੋਵੇ, ਮੈਂ ਤੁਹਾਨੂੰ ਦੱਸਿਆ ਸਿੱਖ ਕੌਮ ਦੇ ਇਤਿਹਾਸ ਵਿੱਚ ਕਦੇ ਨਹੀਂ ਆਏਗਾ। ਜਦੋਂ ਸੰਨ ਉੱਨੀ ਸੌ ਚੁਰਾਸੀ ਆ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਨਾ, ਚੌਦਾਂ ਚੌਦਾਂ ਸਾਲ ਦੀਆਂ ਬੱਚੀਆਂ, ਸੋਲਾਂ ਸੋਲਾਂ ਸਾਲ ਦੀਆਂ ਬੱਚੀਆਂ ਆਪਣੇ ਸਰੀਰ ਨਾਲ ਐ ਬੰਬ ਬੰਨ ਕੇ ਉਹ ਜਿਹੜੇ ਤੋਪ, ਜਿਹੜੀਆਂ ਤੋਪਾਂ, ਜਿਹੜੇ ਟੈਂਕ ਉਹਨਾਂ ਦੇ ਮੂੰਹ ਕਰਕੇ ਹਰਮੰਦਰ ਸਾਹਿਬ ਨੂੰ ਗੋਲੇ ਚਲਾਉਂਦੇ ਸੀ ਨਾ, ਚੌਦਾਂ ਚੌਦਾਂ ਸਾਲ ਦੀਆਂ ਬੱਚੀਆਂ ਨੇ ਆਪਣੇ ਸਰੀਰ ਨਾਲ ਬੰਬ ਬੰਨ ਕੇ ਉਹਨਾਂ ਟੈਂਕਾਂ ਤੇ ਛਾਲਾਂ ਮਾਰੀਆਂ ਨੇ।
ਸਤਿ ਸ੍ਰੀ ਅਕਾਲ।
ਐਡਾ ਮਰਨ ਦਾ ਚਾਅ, ਐਡਾ ਮਰਨ ਦਾ ਜਜ਼ਬਾ ਕਿੱਥੋਂ ਆ ਗਿਆ? ਇਹ ਕੌਣ ਦੇ ਗਿਆ? ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ, ਵਾਜਾਂ ਵਾਲੇ ਸਤਿਗੁਰਾਂ ਦਾ ਖੂਨ ਇਹ ਖਾਲਸੇ ਦੀਆਂ ਰਗਾਂ 'ਚ ਦੌੜਦਾ ਹੈ। ਚੇਤੇ ਰੱਖਿਓ, ਸਿਦਕ 'ਚ ਰਹਿਣਾ, ਸਬਰ 'ਚ ਰਹਿਣਾ, ਮੁਖੋਂ ਸੀ ਨਾ ਉਚਾਰਨੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗਏ ਸਾਨੂੰ। ਨਹੀਂ ਤਾਂ ਸੋਚ ਕੇ ਵੇਖੋ, ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਸਿੱਖ ਕੌਮ 'ਚ ਸ਼ਹੀਦੀਆਂ ਹੋਈਆਂ ਨਹੀਂ, ਇਹ ਹੋ ਵੀ ਰਹੀਆਂ, ਪਰ ਐਡੀ ਪਾਵਰ ਕਿੱਥੋਂ ਆਈ, ਐਡੀ ਅਜ਼ਮਤ ਕਿੱਥੋਂ ਆਈ? ਸੋਚ ਕੇ ਵੇਖੋ। ਅਸੀਂ ਸਾਡੀ ਉਂਗਲੀ ਤੇ ਸੱਟ ਵੱਜ ਜੇ ਸਹਾਰ ਨਹੀਂ ਸਕਦੇ, ਉਹ ਚਰਖੜੀਆਂ ਤੇ ਚੜ ਗਏ।
ਇਹ ਪਾਵਰ ਸੀ ਅੰਮ੍ਰਿਤ ਦੀ, ਇਹ ਪਾਵਰ ਸੀ ਬੰਦਗੀ ਦੀ, ਇਹ ਪਾਵਰ ਸੀ ਨਾਮ ਦੀ। ਜਿਹੜਾ ਨਾਮ ਜਪੇਗਾ, ਜਿਹੜਾ ਭਗਤੀ ਕਰੇਗਾ, ਉਹਨੂੰ ਬੰਦ-ਬੰਦ ਕਰਕੇ ਕੱਟ ਦਿਓ, ਕਦੇ ਧਰਮ ਨਹੀਂ ਛੱਡ ਸਕਦਾ। ਇੱਥੇ ਤਾਂ ਲੋਕ ਸਾਬਣਾਂ ਦੇ ਪੈਕਟਾਂ ਪਿੱਛੇ ਧਰਮ ਛੱਡ ਜਾਂਦੇ ਨੇ, ਇੱਥੇ ਤਾਂ ਲੋਕੀ ਸਰਫ ਦੇ ਪੈਕਟ ਪਿੱਛੇ ਧਰਮ ਛੱਡ ਜਾਂਦੇ ਨੇ ਆਪਣਾ। ਪਰ ਜਿਹੜੇ ਪਿਆਰ ਕਰਦੇ ਨੇ ਨਾ ਮਹਾਰਾਜ ਨੂੰ, ਉਹ ਨਹੀਂ ਛੱਡ ਸਕਦੇ। ਸਿਦਕ ਵੀ ਐਸਾ। ਸੁਣਿਓ, ਬਾਬਾ ਜਰਨੈਲ ਸਿੰਘ ਜੀ ਨਾਲ ਇੱਕ ਸਿੰਘ ਰਹਿੰਦਾ ਹੈ। ਬਾਬਾ ਜਰਨੈਲ ਸਿੰਘ ਜੀ ਨਾਲ ਉਹਨਾਂ ਦੇ ਜਥੇ 'ਚ ਇੱਕ ਸਿੰਘ ਰਹਿੰਦਾ ਸੀ ਜਿਹਦਾ ਨਾਮ ਸੀ ਭਾਈ ਅਨੋਖ ਸਿੰਘ ਬੱਬਰ। ਭਾਈ ਅਨੋਖ ਸਿੰਘ ਬੱਬਰ ਪੁਲਿਸ ਨੇ ਫੜ ਲਿਆ। ਸੁਣਿਓ, ਕਦੇ ਸਮਾਂ ਮਿਲੇ ਤੇ ਭਾਈ ਅਨੋਖ ਸਿੰਘ ਬੱਬਰ ਦਾ ਇਤਿਹਾਸ ਪੜ੍ਹ ਕੇ ਵੇਖਿਓ। ਜਿੰਨੇ ਤਸੀਹੇ, ਜਿੰਨਾ ਅਤਿਆਚਾਰ ਇਸ ਪੰਜਾਬ ਦੀ ਪੁਲਿਸ ਨੇ ਉਸ ਸਿੰਘ ਤੇ ਕੀਤਾ ਹੈ, ਨਹੀਂ ਕਿਸੇ ਨੇ ਝੱਲਿਆ ਹੋਣਾ। ਐਡਾ ਸਿਦਕ ਭਾਈ ਅਨੋਖ ਸਿੰਘ ਜੀ ਬੱਬਰ ਪੁਲਿਸ ਨੇ ਫੜ ਲਿਆ, ਫੜ ਕੇ ਐ ਸਾਹਮਣੇ ਖਿਲਾਰ ਲਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤਸ਼ੱਦਦ ਕਰਦੇ ਰਹੇ ਸਰੀਰ ਤੇ, ਸ਼ਾਮ ਤੱਕ ਸਰੀਰ ਤੇ ਟੌਰਚਰ ਕਰਦੇ ਰਹੇ, ਤਸ਼ੱਦਦ ਕਰਦੇ ਰਹੇ। ਤਸ਼ੱਦਦ ਵੀ ਕੈਸਾ, ਕਹਿੰਦੇ ਭਾਈ ਅਨੋਖ ਸਿੰਘ ਜੀ ਬੱਬਰ ਦੇ ਢਿੱਡ ਵਿੱਚ ਗਰਮ ਸਲਾਈਆਂ ਕਰਕੇ ਨਾ, ਸਰੀਏ ਗਰਮ ਕਰਕੇ ਢਿੱਡ ਦੇ ਵਿੱਚ ਦੀ ਲੰਘਾਏ ਉਹਨਾਂ ਨੇ। ਢਿੱਡ ਦੇ ਵਿੱਚ ਦੀ ਗਰਮ ਸਲਾਈਆਂ ਅੱਗ ਵਰਗੀਆਂ ਢਿੱਡ ਦੇ ਵਿੱਚ ਦੀ ਲੰਘਾਈਆਂ। ਇੱਥੇ ਹੀ ਬਸ ਨਹੀਂ ਗੁਰਮੁਖੋ, ਉਸ ਵੇਲੇ ਕਹਿੰਦੇ ਪੈਰਾਂ ਦੀਆਂ ਤਲੀਆਂ 'ਚ ਸਰੀਏ ਪਾ ਕੇ, ਵੇਖੋ ਪੈਰਾਂ ਦੀਆਂ ਤਲੀਆਂ 'ਚ ਐ ਸਰੀਏ ਪਾ ਕੇ, ਲੱਤ 'ਚ ਗਰਮ ਕਰਕੇ ਸਰੀਏ ਪਾਏ ਤੇ ਦੋਵੇਂ ਲੱਤਾਂ 'ਚ ਸਰੀਏ ਪਾ ਕੇ, ਜਿੱਦਾਂ ਆਪਾਂ ਸਰੀਆ ਐ ਮੋੜੀਦਾ ਨਾ, ਭਾਈ ਅਨੋਖ ਸਿੰਘ ਬੱਬਰ ਦੀ ਇੱਕ ਇੱਕ ਲੱਤ ਨੂੰ ਐ ਕਰਕੇ ਮੋੜਿਆ ਗਿਆ ਸਰੀਏ ਪਾ ਕੇ। ਐਡਾ ਅਤਿਆਚਾਰ, ਇੱਥੇ ਹੀ ਬਸ ਨਹੀਂ, ਢਿੱਡ 'ਚ ਸਲਾਈਆਂ ਮਾਰੀਆਂ, ਲੱਤਾਂ 'ਚ ਸਰੀਏ ਪਾਏ। ਉਹ ਗੁਰਮੁਖੋ, ਐਂ ਬੈਠਾ ਹੋਵੇ ਬੰਦਾ, ਤੁਸੀਂ ਕਿਸੇ ਦਾ ਚਾਕੂ ਨਾਲ, ਤੁਸੀਂ ਕਿਸੇ ਦਾ ਪੇਚਕਸ ਨਾਲ, ਤੁਸੀਂ ਕਿਸੇ ਦਾ ਸਰੀਏ ਨਾਲ ਹੱਥ ਤੇ ਜ਼ਖਮ ਕਰੋ, ਕਿੰਨੀ ਤਕਲੀਫ ਹੁੰਦੀ। ਜਦੋਂ ਐ ਪੈਰ 'ਚ, ਪੈਰ ਦੀ ਤਲੀ ਤੋਂ ਸਰੀਆ ਚਾੜਿਆ ਹੋਏਗਾ, ਕੈਸਾ ਦਰਦ ਹੋਏਗਾ? ਇੰਨਾ ਦਰਦ, ਪਹਿਲਾਂ ਢਿੱਡ 'ਚ ਸਲਾਈਆਂ ਲਗਾਈਆਂ, ਫਿਰ ਲੱਤਾਂ 'ਚ ਸਲਾਈਆਂ ਲਗਾਈਆਂ। ਇੱਥੇ ਹੀ ਬਸ ਨਹੀਂ, ਕਹਿੰਦੇ ਭਾਈ ਅਨੋਖ ਸਿੰਘ ਬੱਬਰ ਦੀਆਂ ਅੱਖਾਂ 'ਚ ਗਰਮ ਸਲਾਈਆਂ ਕਰਕੇ ਮਾਰੀਆਂ, ਅੱਖਾਂ 'ਚ। ਕਮਾਲ ਦੀ ਗੱਲ, ਕੈਸੀ ਮਿੱਟੀ ਦੇ ਸਿੰਘ ਬਣੇ, ਕੈਸਾ ਜਜ਼ਬਾ ਗੁਰੂ ਗੋਬਿੰਦ ਸਿੰਘ ਨੇ ਇਹਨਾਂ ਦੇ ਵਿੱਚ ਭਰਿਆ। ਸਾਰੀ ਦਿਹਾੜੀ ਤਸ਼ੱਦਦ ਹੁੰਦਾ ਰਿਹਾ। ਭਾਈ ਅਨੋਖ ਸਿੰਘ ਬੱਬਰ ਦੀ ਜਦੋਂ ਅੱਖਾਂ 'ਚ ਸਲਾਈਆਂ ਮਾਰੀਆਂ ਨਾ, ਇੱਕ ਡੇਲਾ, ਇੱਕ ਅੱਖ ਐਂ ਬਾਹਰ ਲਟਕ ਗਈ। ਇਹ ਬਹੁਤਾ ਲੰਮਾ ਇਤਿਹਾਸ ਨਹੀਂ, ਚੁਰਾਸੀ ਦਾ ਇਤਿਹਾਸ ਹੈ। ਐਦਾ ਜਦੋਂ ਅੱਖ ਬਾਹਰ ਲਟਕ ਗਈ, ਐਂ ਬਾਹਰ ਲਟਕੀ, ਮੁਖੋਂ ਸੀ ਨਹੀਂ ਉਚਾਰੀ ਗੁਰੂ ਕੇ ਸਿੱਖ ਨੇ। ਜਿਹੜੇ ਸਿਪਾਹੀ ਟੌਰਚਰ ਕਰਦੇ ਨੇ ਨਾ, ਉਸ ਵੇਲੇ ਭਾਈ ਅਨੋਖ ਸਿੰਘ ਬੱਬਰ ਪੁੱਛਦਾ ਹੈ, ਕਹਿੰਦਾ ਭਾਈ ਸਮਾਂ ਕੀ ਹੋ ਗਿਆ? ਇਹ ਪੁੱਛਦਾ ਹੈ ਸਮਾਂ ਕੀ ਹੋ ਗਿਆ? ਕਹਿੰਦੇ ਜੀ ਸ਼ਾਮ ਦਾ ਸੰਧਿਆ ਵੇਲਾ ਹੋ ਗਿਆ। ਉਸ ਵੇਲੇ ਇੱਕ ਪਾਸੇ ਸਰੀਰ ਤੇ ਜ਼ਖਮ ਨੇ, ਇੱਕ ਪਾਸੇ ਸਰੀਰ 'ਚ ਸਰੀਏ ਵਾੜੇ, ਬੰਦਾ ਤਾਂ ਦਰਦ ਨਾਲ ਨਹੀਂ ਉੱਠਦਾ। ਉਹ ਐਸੀ ਗੁਰੂ ਗੋਬਿੰਦ ਸਿੰਘ ਦੇ ਅੰਮ੍ਰਿਤ ਦੀ ਸ਼ਕਤੀ। ਭਾਈ ਅਨੋਖ ਸਿੰਘ ਬੱਬਰ ਦੀ ਅੱਖ ਲਟਕਦੀ ਏ ਤੇ ਭਾਈ ਅਨੋਖ ਸਿੰਘ ਬੱਬਰ ਕਹਿੰਦਾ ਕਹਿੰਦਾ ਮੈਂ ਸ੍ਰੀ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹ ਲਾਂ, ਮੇਰਾ ਨਿਤਨੇਮ ਦਾ ਸਮਾਂ ਹੋ ਗਿਆ, ਮੈਂ ਸ੍ਰੀ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨਾ ਹੈ। ਆਨੰਦ ਵਿੱਚ ਬਾਣੀ ਪੜ੍ਹਦੇ ਨੇ। ਉਹ ਗੁਰਮੁਖੋ, ਇੰਨੇ ਤਸੀਹੇ ਝੱਲ ਕੇ ਵੀ ਸਰਕਾਰਾਂ ਝੁਕਾ ਨਹੀਂ ਸਕੀਆਂ। ਕਾਹਦੀ ਬਖਸ਼ਿਸ਼ ਸੀ? ਉਹ ਗੁਰਮੁਖੋ, ਇਹ ਨਾਮ ਦੀ ਬਖਸ਼ਿਸ਼। ਇੱਕ ਨਸ਼ਾ ਓਏ ਜਿਹੜਾ ਤੁਹਾਨੂੰ ਮੈਡੀਕਲ ਦੁਕਾਨਾਂ ਤੋਂ ਮਿਲਦਾ ਹੈ, ਠੇਕਿਆਂ ਤੋਂ ਦਾਰੂ ਦੀਆਂ ਬੋਤਲਾਂ ਮਿਲਦੀਆਂ, ਜਿਹੜੇ ਬੰਦੇ ਸ਼ਾਮ ਨੂੰ ਪੀਂਦੇ ਨੇ ਸਵੇਰ ਨੂੰ ਉਤਰ ਜਾਂਦੀ ਏ। ਜਿਹੜੇ ਨਾਮ ਦਾ ਨਸ਼ਾ ਕਰਦੇ ਨੇ ਨਾ, ਜਿਹੜੇ ਬੰਦਗੀ ਦਾ ਨਸ਼ਾ ਕਰਦੇ ਨੇ, ਗੁਰਮੁਖੋ ਇਹ ਚੇਤੇ ਰੱਖਿਓ, ਨਾਮ ਦਾ ਨਸ਼ਾ ਜਿਹਨੂੰ ਚੜ ਗਿਆ ਨਾ, ਇਹ ਨਸ਼ਾ ਐਸਾ ਹੈ, ਇਹ ਆਰਿਆਂ ਦੇ ਦੰਦਿਆਂ ਥੱਲੇ ਵੀ ਨਹੀਂ ਲਹਿੰਦਾ। ਬੋਲੋ ਸ਼੍ਰੀ
ਵਾਹਿਗੁਰੂ।
ਇਹ ਨਸ਼ਾ ਨਹੀਂ ਉਤਰਦਾ, ਆਰਿਆਂ ਦੇ ਦੰਦਿਆਂ ਥੱਲੇ ਵੀ ਨਹੀਂ ਲਹਿੰਦਾ। ਧੰਨ ਸੀ ਉਹ ਸਿੰਘ, ਧੰਨ ਸੀ ਉਹ ਗੁਰੂ ਕਾ ਖਾਲਸਾ। ਸਤ ਸਾਧ ਸੰਗਤ, ਇਹ ਸਿਮਰਨ ਦੀ ਬਰਕਤ ਸੀ, ਬੰਦਗੀ ਦੀ ਬਰਕਤ ਸੀ। ਦੇਗਾਂ 'ਚ ਕੜ੍ਹ ਗਏ, ਪੁੱਠੀਆਂ ਖੱਲਾਂ ਲੁਹਾ ਗਏ, ਜਾਨਾਂ ਨਿਛਾਵਰ ਕਰ ਗਏ। ਸਾਧ ਸੰਗਤ, ਜਿਹੜਾ ਨਾਮ ਜਪੇਗਾ, ਜਿਹੜਾ ਭਗਤੀ ਕਰੇਗਾ, ਜਿਹੜਾ ਸਿਮਰਨ ਕਰੇਗਾ, ਇਹ ਚੇਤੇ ਰੱਖਿਓ, ਗੁਰੂ ਉਹਨੂੰ ਐਸੀ ਬਖਸ਼ਿਸ਼ ਦਿੰਦਾ ਹੈ, ਫੇਰ ਨਹੀਂ ਮੁਖੋਂ ਸੀ ਉਚਰਦਾ।
ਫੇਰ ਨਹੀਂ। ਉਹ ਜਦੋਂ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕਰਨ ਲੱਗੇ ਨਾ, ਇੱਕ ਦਿਨ ਦਾ ਕੰਮ ਨਹੀਂ, ਭਾਈ ਅਨੋਖ ਸਿੰਘ ਬੱਬਰ ਨਹੀਂ, ਉਦੋਂ ਪਹਿਲਾਂ ਵੀ ਕਿਸੇ ਸਿੰਘ ਦੇ ਮੁਖ ਚੋਂ ਸੀ ਨਹੀਂ ਨਿਕਲੀ। ਬਾਬਾ ਭਾਈ ਮਨੀ ਸਿੰਘ ਜੀ ਦੀ ਨੱਬੇ ਸਾਲ ਦੀ ਉਮਰ, ਸੁਣਿਓ, ਨੱਬੇ ਸਾਲ ਦੀ ਉਮਰ, ਜਦੋਂ ਸ਼ਹੀਦ ਕਰਨ ਦਾ ਫਤਵਾ ਜਾਰੀ ਹੋਇਆ ਨਾ ਭਾਈ ਮਨੀ ਸਿੰਘ ਜੀ ਨੂੰ, ਜਲਾਦ ਆਇਆ, ਕੇਸ ਬੰਨੇ ਨੇ, ਚੌਂਕੜਾ ਮਾਰ ਕੇ ਬੈਠੇ ਭਾਈ ਮਨੀ ਸਿੰਘ ਜੀ। ਜਲਾਦ ਆਇਆ, ਆ ਕੇ ਕਹਿੰਦਾ ਹੈ, ਕਹਿੰਦਾ ਬਾਬਾ ਨੱਬੇ ਸਾਲਾਂ ਦੀ ਉਮਰ, ਐਡਾ ਬਜ਼ੁਰਗ ਸਰੀਰ, ਉਹ ਮੈਨੂੰ ਤਰਸ ਆਉਂਦਾ ਹੈ, ਤੂੰ ਕਿਉਂ ਇੱਥੇ ਬੈਠਾ ਹੈ? ਮੰਨ ਲੈ ਇਸਲਾਮ ਧਰਮ, ਤੇਰੀ ਜਾਨ ਬਖਸ਼ੀ ਜਾਏਗੀ, ਜਾਨ ਥੋੜਾ ਦੁਬਾਰਾ ਮਿਲਣੀ। ਸੁਣਿਓ, ਤੇਰੀ ਜਾਨ ਬਖਸ਼ੀ ਜਾਏਗੀ। ਪਤਾ ਕੀ ਕਹਿੰਦੇ? ਤੂੰ ਆਪਣਾ ਕੰਮ ਕਰ। ਜਲਾਦ ਕਹਿੰਦਾ ਹੈ, ਕਹਿੰਦਾ ਬਾਬਾ ਜੀ ਮੈਂ ਆਪਣਾ ਕੁਹਾੜਾ ਤਿੱਖਾ ਕਰ ਲਾਂ, ਟਾਕੂਆ ਜਿਹਦੇ ਨਾਲ ਬੰਦ ਬੰਦ ਕੱਟਣਾ ਹੈ। ਸੁਣਿਓ, ਮੈਂ ਆਪਣਾ ਟਾਕੂਆ ਤਿੱਖਾ ਕਰ ਲੈਣ ਦਿਓ। ਭਾਈ ਮਨੀ ਸਿੰਘ ਜੀ ਆਖਣ ਲੱਗੇ, ਕਹਿੰਦੇ ਤੂੰ ਆਪਣਾ ਟਾਕੂਆ ਤਿੱਖਾ ਕਰ ਲੈ, ਮੈਨੂੰ ਆਪਣਾ ਮਨ ਤਿੱਖਾ ਕਰ ਲੈਣ ਦੇ, ਮੈਨੂੰ ਮਨ ਤਿੱਖਾ ਕਰ ਲੈਣ ਦੇ। ਉਹ ਕਹਿੰਦਾ ਹੈ ਮੈਂ ਪੱਥਰ ਤੇ ਟਾਕੂਆ ਘਸਾਵਾਂਗਾ ਤੇ ਤਿੱਖਾ ਹੋ ਜਾਏਗਾ। ਉਹ ਬਾਬਾ ਤੂੰ ਮਨ ਕਾਹਦੇ ਨਾਲ ਤਿੱਖਾ ਕਰਨਾ ਹੈ? ਭਾਈ ਮਨੀ ਸਿੰਘ ਜੀ ਆਖਣ ਲੱਗੇ, ਸਾਨੂੰ ਮਨ ਤਿੱਖਾ ਕਰਨ ਵਾਸਤੇ ਸਾਡੇ ਗੁਰਾਂ ਨੇ ਜਪਜੀ ਸਾਹਿਬ ਦੀ ਬਾਣੀ ਦਿੱਤੀ ਸਾਨੂੰ, ਜਪਜੀ ਸਾਹਿਬ ਦਾ ਪਾਠ ਦਿੱਤਾ ਸਾਨੂੰ। ਸਾਧ ਸੰਗਤ, ਐਂ ਜਲਾਦ ਆ ਗਿਆ, ਲੋਕੀ ਆਲੇ ਦੁਆਲੇ ਖੜੇ ਵੇਖਣ ਆਏ, ਕਹਿੰਦੇ ਜਲਾਦ ਨੇ ਨਾ ਭਾਈ ਮਨੀ ਸਿੰਘ ਜੀ ਦਾ ਹੱਥ ਫੜਿਆ। ਸੁਣਿਓ, ਭਾਈ ਮਨੀ ਸਿੰਘ ਜੀ ਦਾ ਐ ਗੁੱਟ ਦੇ ਕੋਲੋਂ ਹੱਥ ਫੜਿਆ ਤੇ ਵਾਰ ਕਰਨ ਲੱਗਾ। ਐ ਜਦੋਂ ਟਾਕੂਆ ਚੁੱਕਿਆ, ਵਾਰ ਕਰਨ ਲੱਗਾ, ਭਾਈ ਮਨੀ ਸਿੰਘ ਜੀ ਆਖਣ ਲੱਗੇ, ਜਲਾਦਾ ਉਹ ਰੁਕ ਜਾ, ਵਾਰ ਨਾ ਕਰੀ। ਕਹਿੰਦਾ ਬਾਬਾ ਕੀ ਗੱਲ, ਡਰ ਗਿਆ? ਅਜੇ ਤਾਂ ਵਾਰ ਕੀਤਾ ਵੀ ਨਹੀਂ, ਅਜੇ ਤਾਂ ਟਾਕੂਆ ਚਲਾਇਆ ਵੀ ਨਹੀਂ, ਤੂੰ ਪਹਿਲਾਂ ਹੀ ਡੋਲ ਗਿਆ, ਤੂੰ ਪਹਿਲਾਂ ਹੀ ਡਰ ਗਿਆ। ਬਾਬਾ ਕੀ ਗੱਲ, ਡਰ ਲੱਗਦਾ, ਡੋਲ ਗਿਆ? ਭਾਈ ਮਨੀ ਸਿੰਘ ਜੀ ਕਹਿੰਦੇ ਡੋਲਿਆ ਨਹੀਂ ਮੈਂ, ਮੈਂ ਡਰਿਆ ਨਹੀਂ, ਫੇਰ ਮੇਰਾ ਹੱਥ ਕਿਉਂ ਫੜਿਆ? ਜੇ ਡਰਿਆ ਨਹੀਂ, ਮੇਰਾ ਹੱਥ ਕਿਉਂ ਫੜਿਆ?
ਉਸ ਵੇਲੇ ਭਾਈ ਮਨੀ ਸਿੰਘ ਜੀ ਆਖਣ ਲੱਗੇ, ਕਹਿੰਦੇ ਤੇਰਾ ਹੱਥ ਮੈਂ ਤਾਂ ਫੜਿਆ ਹੈ, ਤੈਨੂੰ ਤੇਰੇ ਮਾਲਕ ਦਾ ਕੀ ਹੁਕਮ ਹੈ? ਕਹਿੰਦਾ ਬੰਦ ਬੰਦ ਕੱਟਣ ਦਾ। ਤੈਨੂੰ ਤੇਰੇ ਮਾਲਕ ਦਾ ਹੁਕਮ ਹੈ ਬੰਦ ਬੰਦ ਕੱਟਣ ਦਾ, ਤੂੰ ਵਾਰ ਕਰਨ ਲੱਗਾ ਗੁੱਟ ਕੋਲੋਂ, ਤੇਰਾ ਹੱਥ ਮੈਂ ਤਾਂ ਫੜਿਆ ਤੈਨੂੰ ਦੱਸਣ ਵਾਸਤੇ ਬੰਦ ਗੁੱਟ ਤੋਂ ਨਹੀਂ, ਬੰਦ ਪੋਟੇ ਤੋਂ ਸ਼ੁਰੂ ਹੁੰਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬੰਦ ਪੋਟੇ ਤੋਂ ਸ਼ੁਰੂ ਹੁੰਦਾ ਹੈ, ਗੁੱਟ ਤੇ ਵਾਰ ਨਾ ਕਰ, ਮੇਰਾ ਪੋਟਾ ਪੋਟਾ ਕੱਟ ਦੇ। ਇਹ ਕਿਹਾ ਸੀ। ਉਸ ਵੇਲੇ ਜਲਾਦ ਕਹਿੰਦਾ, ਬਾਬਾ ਮੈਂ ਤਾਂ ਕਿਹਾ ਸੀ ਵੱਡਾ ਵੱਡਾ ਕਰਕੇ ਵੱਢਾਂਗਾ, ਛੇਤੀ ਜਾਨ ਨਿਕਲੇਗੀ, ਤੂੰ ਕਹਿੰਦਾ ਪੋਟਾ ਪੋਟਾ ਕੱਟ ਦੇ। ਸਾਧ ਸੰਗਤ ਜੀ, ਅਖੀਰ ਵਿੱਚ ਜਲਾਦ ਵੀ ਪਤਾ ਕੀ ਕਹਿੰਦੇ ਸੀ? ਜਲਾਦਾਂ ਦੇ ਮੂੰਹੋਂ ਇੱਕੋ ਗੱਲ ਨਿਕਲਦੀ ਸੀ। ਅੱਕ ਕੇ ਜਲਾਦ ਵੀ ਐਂ ਕਹਿੰਦੇ ਸੀ, ਤਸੀਹੇ ਦੇ ਕੇ ਵੇਖ ਲੈ, ਬੰਦ ਬੰਦ ਕੱਟ ਕੇ ਵੇਖ ਲੈ, ਚਰਖੜੀਆਂ ਤੇ ਚਾੜ ਕੇ ਵੇਖ ਲੈ, ਤੋਪਾਂ ਤੇ ਟੈਂਕਾਂ ਨਾਲ ਉਡਾ ਕੇ ਵੇਖ ਲੈ, ਇਹ ਨਹੀਂ ਕਿਸੇ ਦੇ ਦੀਨ ਚ ਆਉਂਦੇ। ਉਹ ਤਾਂ ਇੱਕੋ ਗੱਲ ਕਹਿੰਦੇ ਰਹੇ, ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ।
ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ।
ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ,
ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਜਾਂਦੇ ਮੂੰਹ ਤਲਵਾਰਾਂ ਦੇ।
ਪੱਤ ਝੜਾਂ ਚ ਰਹਿੰਦਿਆਂ ਰਹਿੰਦਿਆਂ ਵੀ, ਪੱਤ ਝੜਾਂ ਚ ਰਹਿੰਦਿਆਂ ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ। ਝੜਾਂ ਚ ਰਹਿੰਦਿਆਂ ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ।
ਪੱਤ ਝੜਾਂ ਚ ਰਹਿੰਦਿਆਂ ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ। ਪੱਤ ਝੜਾਂ ਚ ਰਹਿੰਦਿਆਂ ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ।
ਪੱਤ ਝੜਾਂ ਚ ਰਹਿੰਦਿਆਂ
ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਪੱਤਝੜਾਂ ਚ ਰਹਿੰਦਿਆਂ ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ।
ਨਿਤ ਮੌਤ ਕਸੀਦੇ ਪੜ੍ਹਦੀ ਏ ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ। ਪੱਤ ਝੜਾਂ 'ਚ ਰਹਿੰਦਿਆਂ ਰਹਿੰਦਿਆਂ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ।
ਮੁੜ ਜਾਂਦੇ ਤਲਵਾਰਾਂ ਦੇ।
ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਤੇ ਇਹ ਬਖਸ਼ਿਸ਼ਾਂ, ਇਹ ਐਡੀ ਪਾਵਰ, ਐਡੀ ਐਡੀ ਅਜ਼ਮਤ, ਚਰਖੜੀਆਂ ਤੇ ਚੜ੍ਹਨ ਦਾ ਚਾਅ, ਮਰਨ ਦਾ ਜਜ਼ਬਾ, ਮਰਨ ਦਾ ਚਾਅ ਇਹਨਾਂ ਦੇ ਅੰਦਰ ਕੌਣ ਭਰ ਗਿਆ? ਇਹਨਾਂ ਦੇ ਪਿੱਛੇ ਤਾਕਤ ਕਿਹੜੀ ਕੰਮ ਕਰਦੀ ਏ? ਇਹਨਾਂ ਦੇ ਪਿੱਛੇ ਕੌਣ ਬੋਲਦਾ ਹੈ? ਇਹਨਾਂ ਦੇ ਵਿੱਚ ਕੌਣ ਆਉਂਦਾ ਹੈ ਜਦੋਂ ਸ਼ਹੀਦੀ ਦੇਣ ਵਾਸਤੇ ਤਿਆਰ ਹੁੰਦੇ ਨੇ? ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਦਾ ਧਿਆਨ ਧਰ ਕੇ ਕੋਈ ਸਿੰਘ ਸ਼ਹੀਦੀ ਦੇਣ ਵਾਸਤੇ ਤੁਰਦਾ ਹੈ, ਕਲਗੀਧਰ ਗੁਰੂ ਗੋਬਿੰਦ ਸਿੰਘ ਉਹਦੇ ਸਿਰ ਤੇ ਆ ਕੇ ਖੜ ਜਾਂਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਪ੍ਰਤੱਖ ਵਰਤਦੇ ਨੇ। ਤੇ ਚੇਤੇ ਰੱਖੋ, ਸ਼ਹੀਦਾਂ ਦੀਆਂ ਯਾਦਾਂ ਮਨਾਉਣੀਆਂ, ਸ਼ਹੀਦਾਂ ਦੇ ਪਿਆਰ ਵਿੱਚ ਬਹਿਣਾ, ਸ਼ਹੀਦਾਂ ਦੇ ਪਿਆਰ 'ਚ ਜੁੜ ਕੇ ਬੈਠਣਾ, ਇਹ ਚੇਤੇ ਰੱਖਿਓ, ਜੇ ਉਹਨਾਂ ਨੇ ਆਪਣੇ ਸਰੀਰ ਤੇ ਤਸ਼ੱਦਦ ਝੱਲੇ ਨੇ, ਜੇ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਜੇ ਮਰਨ ਦਾ ਜਜ਼ਬਾ ਉਹਨਾਂ ਅੰਦਰ ਪੈਦਾ ਹੋਇਆ, ਇੱਕੋ ਚੀਜ਼ ਸੀ, ਬੰਦਗੀ, ਨਾਮ ਸਿਮਰਨ। ਨਾਮ ਦੀ ਤਾਕਤ, ਬੰਦਗੀ ਦੀ ਤਾਕਤ, ਸਿਮਰਨ ਦੀ ਤਾਕਤ, ਇਹੀ ਸੀ ਬਸ। ਤੇ ਸਾਰੀ ਸੰਗਤ ਦੇ ਚਰਨਾਂ 'ਚ ਦਾਸ ਬੇਨਤੀ ਕਰਦਾ ਹੈ, ਨਾਮ ਜਪੋ, ਭਗਤੀ ਕਰੋ, ਬੰਦਗੀ ਕਰੋ, ਰੱਜ ਰੱਜ ਕੇ ਧਿਆਨ ਲਾਓ। ਸਾਧ ਸੰਗਤ ਜੀ, ਇੱਕ ਦਿਨ ਐਸਾ ਆ ਜਾਏਗਾ, ਉਹਨਾਂ ਜੁਝਾਰੂਆਂ ਵਰਗੇ, ਉਹਨਾਂ ਯੋਧਿਆਂ ਵਰਗੇ, ਉਹਨਾਂ ਸ਼ਹੀਦਾਂ ਵਰਗੇ ਅਸੀਂ ਬਣ ਨਹੀਂ ਸਕਦੇ, ਪਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਜ਼ਰੂਰ ਕਰੀਏ। ਉਹਨਾਂ ਉਹਨਾਂ ਵਾਂਗੂ ਸਾਨੂੰ ਜ਼ਿੰਦਗੀ ਜਿਉਣੀ ਆ ਜੇ, ਉਹਨਾਂ ਵਾਂਗੂ ਸਾਨੂੰ ਜੀਵਨ ਵਿੱਚ ਵਿਚਰਨਾ ਆ ਜੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਅੱਜ ਤੁਸੀਂ ਛੇ ਜੂਨ ਦਾ ਦਿਹਾੜਾ ਹੈ, ਹਰ ਮੋੜ ਤੇ, ਹਰ ਪਿੰਡ ਵਿੱਚ, ਹਰ ਨਗਰ ਵਿੱਚ, ਹਰ ਸ਼ਹਿਰ ਵਿੱਚ ਛਬੀਲਾਂ ਲੱਗੀਆਂ। ਬਾਬਾ ਜਰਨੈਲ ਸਿੰਘ ਦੀਆਂ ਫੋਟੋਆਂ ਨੌਜਵਾਨ ਛਾਤੀਆਂ ਤੇ ਵਾਹੀ ਫਿਰਦੇ ਨੇ, ਆਪਣੇ ਡੋਲਿਆਂ ਤੇ ਵਾਹੀ ਫਿਰਦੇ ਨੇ। ਇਹ ਕੀ ਸੀ ਭਲਾ? ਗੁਰਮੁਖੋ, ਪੜ੍ਹੀ ਸੀ ਧਾਰਨਾ, ਇੱਕ ਵਾਰੀ ਬੋਲਿਓ ਸਾਰੇ। ਉਹ ਜਿਹੜੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਵਿਕਦੀਆਂ ਨੇ ਤਸਵੀਰਾਂ। ਜਿਹੜੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਵਿਕਦੀਆਂ ਨੇ ਤਸਵੀਰਾਂ।
ਜਿਹੜੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਵਿਕਦੀਆਂ ਨੇ ਤਸਵੀਰਾਂ। ਜਿਹੜੇ ਆਪ ਨਹੀਂ ਵਿਕਦੇ, ਵਿਕਦੀਆਂ ਨੇ ਤਸਵੀਰਾਂ।
ਜਿਹੜੇ ਆਪ ਨਹੀਂ ਵਿਕਦੇ,
ਉਹਨਾਂ ਦੀਆਂ ਵਿਕਦੀਆਂ ਨੇ ਤਸਵੀਰਾਂ। ਜਿਹੜੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਵਿਕਦੀਆਂ ਨੇ ਤਸਵੀਰਾਂ।
ਜੁਗਾਂ ਤੱਕ ਬਾਤਾਂ ਪੈਣਗੀਆਂ ਐਸੇ ਮਰਦ ਦਲੇਰ ਦੀਆਂ। ਜੁਗਾਂ ਤੱਕ ਬਾਤਾਂ ਪੈਣਗੀਆਂ ਜੀ ਐਸੇ ਮਰਦ ਦਲੇਰ ਦੀਆਂ।
ਜੁਗਾਂ ਤੱਕ ਬਾਤਾਂ ਪੈਣਗੀਆਂ ਜੀ ਐਸੇ ਮਰਦ ਦਲੇਰ ਦੀਆਂ। ਜੁਗਾਂ ਤੱਕ ਬਾਤਾਂ ਪੈਣਗੀਆਂ ਜੀ ਐਸੇ ਮਰਦ ਦਲੇਰ ਦੀਆਂ।
ਅੱਜ ਵੀ ਲੋਕੀ ਦੇਣ ਮਿਸਾਲਾਂ ਭਿੰਡਰਾਂ ਵਾਲੇ ਸ਼ੇਰ ਦੀਆਂ। ਅੱਜ ਵੀ ਲੋਕੀ ਦੇਣ ਮਿਸਾਲਾਂ ਭਿੰਡਰਾਂ ਵਾਲੇ ਸ਼ੇਰ ਦੀਆਂ।
ਅੱਜ ਵੀ ਲੋਕੀ ਦੇਣ ਮਿਸਾਲਾਂ ਭਿੰਡਰਾਂ ਵਾਲੇ ਸ਼ੇਰ ਦੀਆਂ। ਅੱਜ ਵੀ ਲੋਕੀ ਦੇਣ ਮਿਸਾਲਾਂ ਭਿੰਡਰਾਂ ਵਾਲੇ ਸ਼ੇਰ ਦੀਆਂ।
ਅੱਜ ਵੀ ਲੋਕੀ ਦੇਣ
ਮਿਸਾਲਾਂ ਭਿੰਡਰਾਂ ਵਾਲੇ ਸ਼ੇਰ ਦੀਆਂ। ਅੱਜ ਵੀ ਲੋਕੀ ਦੇਣ ਮਿਸਾਲਾਂ ਭਿੰਡਰਾਂ ਵਾਲੇ ਸ਼ੇਰ ਦੀਆਂ।
ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ। ਬਾਣੀ ਦਾ ਅਭਿਆਸ ਵੱਧ ਤੋਂ ਵੱਧ, ਸਿਮਰਨ ਦਾ ਅਭਿਆਸ ਵੱਧ ਤੋਂ ਵੱਧ, ਇਹਨਾਂ ਦਿਨਾਂ ਵਿੱਚ ਅਰਦਾਸਾਂ ਕਰਿਆ ਕਰੋ, ਸਤਿਗੁਰੂ ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜ ਲੈਣ। ਆਓ।